ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਤੀਰਥ ਵਾਲੀ ਨਾਲ। ਕਹਿੰਦੇ ਨੇ ਜਾਨ ਕਿਹਨੂੰ ਪਿਆਰੀ ਨਹੀਂ ਹੁੰਦੀ, ਤੇ ਆਪਣੇ ਖੂਨ ਦੀ ਜਾਨ ਬਚਾਉਣ ਲਈ ਕਿੱਥੋਂ ਤੱਕ ਸੰਘਰਸ਼ ਕਰਨਾ ਪੈਂਦਾ। ਆਹ ਵੀਡੀਓ ਦੇਖੋ, ਹੁਣੇ ਬੱਚਾ ਪੈਦਾ ਹੋਇਆ ਤੇ ਸ਼ੇਰਾਂ ਦੇ ਝੁੰਡ ਨੇ ਆ ਕੇ ਬੱਚੇ ਨੂੰ ਕਾਬੂ ਕਰ ਲਿਆ, ਪਰ ਇੱਕ ਮਾਂ ਨੇ ਆਪਣੇ ਬਛੜੇ ਨੂੰ ਬਚਾਉਣ ਲਈ ਦੇਖੋ ਕਿਵੇਂ ਉਹਨਾਂ ਦਾ ਮੁਕਾਬਲਾ ਕੀਤਾ। ਮੈਨੂੰ ਲੱਗਦਾ ਨਹੀਂ ਕਿ ਉਹ ਬਚਾ ਪਾਊਗੀ, ਕਿਉਂਕਿ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਤੇ ਉਹ ਬੱਚਾ ਹੋ ਸਕਦਾ ਆਪਦੀ ਮਾਂ ਥੱਲੇ ਆ ਕੇ ਮਰ ਜਾਵੇ, ਪਰ ਉਹ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਦੇਖੋ ਮਾਂ ਦੀ ਮਮਤਾ ਕਿ ਆਪਣੇ ਬੱਚੇ ਨੂੰ ਉਹ ਇਹਨਾਂ ਦੇ ਹੱਥ ਪੈਣ ਨਹੀਂ ਦੇਣਾ ਚਾਹੁੰਦੀ, ਜਿਸ ਬੱਚੇ ਨੇ ਹੁਣੇ ਜਨਮ ਲਿਆ। ਕਹਿੰਦੇ ਨੇ ਵੀ ਜਨਮ ਤੇ ਮੌਤ ਉਸ ਪਰਮਾਤਮਾ ਦੇ ਹੱਥ ਹੁੰਦੀ ਹੈ। ਜਨਮ ਹੋਇਆ ਤੇ ਉਸ ਤੋਂ ਅਗਲੇ ਪਲ ਮੌਤ ਵੀ ਹੋ ਜਾਂਦੀ ਹੈ। ਇਹ ਬਸ ਉਸ ਪਰਮਾਤਮਾ ਦੇ ਹੱਥ ਆ। ਮੌਤ ਤੇ ਜਨਮ ਉਹ ਪਰਮਾਤਮਾ ਦੇ ਹੱਥ ਆ। ਦੇਖੋ ਕਿਵੇਂ ਸੰਘਰਸ਼ ਕਰਦੀ ਹੋਈ, ਕਿਵੇਂ ਆਪਣੇ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਉਸ ਤੋਂ ਬਾਅਦ ਇੱਕ ਅਗਲੀ ਵੀਡੀਓ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ। ਤੇ ਕਹਿੰਦੇ ਜਦੋਂ ਸ਼ਿਕਾਰ ਕਰਨ ਵਾਲੇ ਨਾ ਖੁਦ ਸ਼ਿਕਾਰ ਹੋ ਜਾਣ, ਫਿਰ ਉਹਨਾਂ ਦਾ ਹਾਲ ਕੀ ਹੁੰਦਾ? ਉਹ ਹਾਲ ਇਸ ਤਰ੍ਹਾਂ ਦਾ ਹੁੰਦਾ। ਦੇਖੋ, ਸ਼ਿਕਾਰੀ ਵੀ ਖੁਦ ਸ਼ਿਕਾਰ ਹੋ ਜਾਂਦਾ ਹੈ। ਇਸ ਟਾਈਮ ਉਹਦੀ ਪਰਿਸਥਿਤੀ ਉਲਟ ਹੈ, ਕਿਉਂਕਿ ਦੂਜੇ ਪਾਸਿਓਂ ਗਿਣਤੀ ਜ਼ਿਆਦਾ, ਤਕੜੇ ਦੇ ਅੱਗੇ ਮਾੜਾ ਝੁਕ ਜਾਂਦਾ ਤੇ ਕਦੇ ਤਕੜਿਆਂ ਨੂੰ ਮਾੜੇ ਦੇ ਅੱਗੇ ਝੁਕਣਾ ਪੈਂਦਾ, ਕਿਉਂਕਿ ਪਰਿਸਥਿਤੀਆਂ ਤੇ ਮਾਹੌਲ ਇੱਦਾਂ ਦਾ ਬਣ ਜਾਂਦਾ। ਹੁਣ ਤੁਸੀਂ ਇਹ ਗੱਲ ਤੋਂ ਅੰਦਾਜ਼ਾ ਲਾ ਲਿਓ ਕਿ ਲੱਕੜ ਬੱਗੇ ਨੇ ਜਿਨ੍ਹਾਂ ਨੇ ਇੱਕ ਸ਼ੇਰ ਨੂੰ ਘੇਰ ਰੱਖਿਆ ਤੇ ਹੁਣ ਉਹ ਇਕੱਲਾ, ਇਹਨਾਂ ਦੀ ਗਿਣਤੀ ਜ਼ਿਆਦਾ, ਉਹ ਹੁਣ ਬਚਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਹ ਮੈਨੂੰ ਲੱਗਦਾ ਨਹੀਂ ਕਿ ਇਹਨੂੰ ਜਾਣ ਦੇਣਗੇ। ਸੋ ਇਹ ਜੰਗਲ ਦੀਆਂ ਵੀਡੀਓ ਨੇ। ਇੱਕ ਵੀਡੀਓ ਤੁਹਾਡੇ ਨਾਲ ਹੋਰ ਸਾਂਝੀ ਕਰਦਾ, ਕਿਉਂਕਿ ਇਹ ਜਿਹੜੀਆਂ ਵੀਡੀਓ ਨੇ ਨਾ, ਇਹ ਤੁਹਾਨੂੰ ਮੈਂ ਦਿਖਾ ਤਾਂ ਰਿਹਾ ਕਿਉਂਕਿ ਅਸੀਂ ਫਿਰ ਵੀ ਆਪਣੇ ਘਰਾਂ ਵਿੱਚ ਸੁਰੱਖਿਅਤ ਬੈਠੇ ਹਾਂ, ਪਰ ਜਿਹੜੀ ਇਹਨਾਂ ਦੀ ਜ਼ਿੰਦਗੀ ਆ, ਇਹ ਰੋਜ਼ ਸੰਘਰਸ਼ ਕਰਦੇ ਨੇ। ਦੇਖੋ ਕਿ ਇੱਕ ਨੇ ਹੌਸਲਾ ਕੀਤਾ, ਉਹ ਢੇਰ ਤੋਂ ਛਾਲ ਮਾਰੀ ਥੱਲੇ ਵਾਲੇ ਪਾਸੇ, ਤੇ ਹੁਣ ਦੂਜੇ ਉਹਦੇ ਮਗਰੋਂ ਮਗਰੀ ਛਾਲ ਮਾਰ ਰਹੇ। ਇੱਕ ਵਿਸ਼ਵਾਸ ਹੁੰਦਾ ਹੈ। ਦੇਖੋ ਉਹਨਾਂ ਨੇ, ਚਾਹੇ ਉਹ ਵਿਸ਼ਵਾਸ ਆ, ਚਾਹੇ ਉਹ ਕਹਿ ਲਓ ਲਾਈ ਲੱਗ ਆ, ਪਰ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਹਨਾਂ ਨੇ ਇੱਕ ਦੂਜੇ ਦੇ ਦੇਖੋ ਦੇਖ ਪਿੱਛੇ ਛਾਲਾਂ ਮਾਰੀਆਂ, ਦੇਖੋ ਕਿ ਅਸੀਂ ਪਾਰ ਕਰਨਾ। ਇਸੇ ਤਰ੍ਹਾਂ ਕੋਈ ਵੀ ਮੁਸ਼ਕਲ ਹੋਵੇ, ਤੁਸੀਂ ਪਾਰ ਕਰ ਸਕਦੇ ਹੋ। ਕੋਈ ਮੁਸ਼ਕਲ ਛੋਟੀ ਵੱਡੀ ਨਹੀਂ ਹੁੰਦੀ, ਤੁਹਾਡਾ ਹੌਸਲਾ ਵੱਡਾ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ।